ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਪੰਜਾਬੀ ਫੂਡ ਹੈਂਡਸ ਦੇ ਵਿੱਚ। ਅੱਜ ਆਪਾਂ ਤੁਹਾਡੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਰੈਸਪੀ ਸ਼ੇਅਰ ਕਰਨ ਜਾ ਰਹੇ ਹਾਂ। ਆਪਾਂ ਬਣਾਵਾਂਗੇ ਜੀ ਦਹੀਂ ਭੱਲੇ, ਜਿਹੜੇ ਕਿ ਆਪਾਂ ਜਿਹੜੇ ਘਰ ਦੇ ਵਿੱਚ ਮੂੰਗ ਦਾਲ ਤੋਂ ਤਿਆਰ ਕੀਤੇ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਰੈਸਪੀ ਹੈ ਇਹ। ਉਸ ਦੇ ਲਈ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਚਲੋ ਜੀ, ਰੈਸਪੀ ਸ਼ੇਅਰ ਕਰਦੇ ਹਾਂ। ਇਹਦੇ ਲਈ ਆਪਾਂ ਜਿਹੜੀ ਅੱਧੀ ਕੌਲੀ ਮੂੰਗ ਦਾਲ ਲਈ ਸੀ, ਇਹਨੂੰ ਪਾਣੀ ਵਿੱਚ ਭਿਉਂ ਕੇ ਆਪਾਂ 2 ਘੰਟੇ ਪਹਿਲਾਂ ਰੱਖ ਦਿੱਤਾ ਸੀ ਤੇ ਹੁਣ ਆਪਾਂ ਇਹਨੂੰ ਸਾਫ਼ ਪਾਣੀ ਨਾਲ ਧੋ ਲਿਆ ਤੇ ਇਹਨੂੰ ਪੌਣੀ ਰਾਹੀਂ ਪੁਣ ਲਾਂਗੇ ਤਾਂ ਕਿ ਜਿਹੜਾ ਐਕਸਟਰਾ ਪਾਣੀ ਹੈ ਜਿਹੜਾ ਇਹਦਾ ਬਾਹਰ ਨਿਕਲ ਜੇ। ਹੁਣ ਆਪਾਂ ਇਹਨੂੰ ਜਿਹੜਾ ਜੱਗ ਦੇ ਵਿੱਚ ਕੱਢ ਲਵਾਂਗੇ ਤੇ ਗ੍ਰਾਈਂਡ ਕਰ ਲਵਾਂਗੇ। ਇਹਨੂੰ ਆਪਾਂ ਮੋਟਾ ਮੋਟਾ ਜਿਹਾ ਪੀਸਣਾ, ਬਾਹਲਾ ਜ਼ਿਆਦਾ ਨਹੀਂ ਪੀਸਣਾ ਤੇ ਨਾ ਹੀ ਇਹਦੇ ਵਿੱਚ ਪਾਣੀ ਪਾਉਣਾ, ਬਿਲਕੁਲ ਸੁੱਕਾ ਸੁੱਕਾ ਪੀਸਣਾ ਇਹਨੂੰ। ਇਸ ਤਰੀਕੇ ਦਾ ਪੇਸਟ ਆ ਜਿਹੜਾ ਆਪਾਂ ਇਹਦਾ ਬਣਾ ਲਾਂਗੇ। ਤੁਸੀਂ ਦੇਖ ਸਕਦੇ ਹੋ ਪੇਸਟ ਆ ਜਿਹੜਾ ਬਹੁਤ ਹੀ ਜਿਹੜਾ ਗਾੜਾ ਬਣਿਆ। ਤੇ ਹੁਣ ਇਸ ਪੇਸਟ ਨੂੰ ਆਪਾਂ ਜਿਹੜਾ ਹੱਥ ਨਾਲ ਜਾਂ ਚਮਚੇ ਨਾਲ ਇਸ ਤਰੀਕੇ ਨਾਲ ਆ ਜਿਹੜਾ ਚੰਗੀ ਤਰ੍ਹਾਂ ਫੈਂਟ ਲਾਂਗੇ। ਇਹਨੂੰ ਆਪਾਂ ਲਗਾਤਾਰ 7 ਤੋਂ 8 ਮਿੰਟ ਤੱਕ ਜਿਹੜਾ ਇਸੇ ਤਰੀਕੇ ਨਾਲ ਫੈਂਟਦੇ ਰਹਿਣਾ, ਜਿੰਨਾ ਚਿਰ ਇਹਦੇ ਵਿੱਚ ਫਲਾਵਟ ਨਹੀਂ ਆ ਜਾਂਦੀ। ਇਸ ਤਰੀਕੇ ਨਾਲ ਜਿਹੜਾ ਲਗਾਤਾਰ ਫੈਂਟਣ ਦੇ ਨਾਲ ਆ ਜਿਹੜਾ ਇਹ ਬੈਟਰ ਆ ਸਮੂਥ ਹੋ ਜਾਊਗਾ ਤੇ ਇਹਦੇ ਨਾਲ ਜਿਹੜੇ ਦਹੀਂ ਭੱਲੇ ਆ ਬਹੁਤ ਹੀ ਜ਼ਿਆਦਾ ਸੌਫਟ ਤੇ ਸਪੰਜੀ ਬਣਨਗੇ। ਤੇ ਦੇਖ ਸਕਦੇ ਹੋ ਜੀ, ਪਹਿਲਾਂ ਨਾਲੋਂ ਕਾਫੀ ਜ਼ਿਆਦਾ ਫਲਾਵਟ ਆ ਚੁੱਕੀ ਹੈਗੀ। ਇਸੇ ਤਰੀਕੇ ਦੇ ਨਾਲ 7 ਤੋਂ 8 ਮਿੰਟ ਤੱਕ ਲਗਾਤਾਰ ਆਪਾਂ ਇਹਨੂੰ ਫੈਂਟਾਂਗੇ ਤਾਂ ਕਿ ਜਿਹੜੇ ਭੱਲੇ ਆ ਬਿਲਕੁਲ ਸਹੀ ਬਣਨ ਤੇ ਸਪੰਜੀ ਬਣਨ। 7 ਤੋਂ 8 ਮਿੰਟ ਇੱਥੇ ਆਪਾਂ ਨੂੰ ਹੋ ਗਿਆ ਤਕਰੀਬਨ ਫੈਂਟਦਿਆਂ ਨੂੰ ਤੇ ਜਿਹੜਾ ਬੈਟਰ ਆ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਸਮੂਥ ਹੋ ਗਿਆ, ਬਹੁਤ ਜ਼ਿਆਦਾ ਫਲਾਵਟ ਆ ਗਈ ਤੇ ਕਲਰ ਵੀ ਕਾਫੀ ਪਹਿਲਾਂ ਨਾਲੋਂ ਚੇਂਜ ਹੋ ਚੁੱਕਿਆ ਜਿਹੜਾ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਆ ਜਿਹੜਾ ਨਮਕ ਐਡ ਕਰਾਂਗੇ ਅੱਧਾ ਚਮਚ। ਇੱਥੇ ਆਪਾਂ 3 ਹਰੀਆਂ ਮਿਰਚਾਂ ਬਰੀਕ ਕੱਟ ਲਈਆਂ ਸੀ, ਉਹ ਵਿੱਚ ਐਡ ਕਰ ਲਾਂਗੇ ਤੇ ਇਹਨੂੰ ਫਿਰ ਤੋਂ ਮਿਕਸ ਕਰ ਲਾਂਗੇ। ਨਮਕ ਤੇ ਹਰੀ ਮਿਰਚ ਜੇਕਰ ਤੁਸੀਂ ਪਹਿਲਾਂ ਐਡ ਕਰਨੀ ਆ ਤਾਂ ਤੁਹਾਨੂੰ ਆ ਜਿਹੜਾ ਚਮਚੇ ਨਾਲ ਫੈਂਟਣਾ ਪਊਗਾ। ਜੇਕਰ ਤੁਸੀਂ ਹੱਥ ਨਾਲ ਫੈਂਟੋਗੇ ਤਾਂ ਜਿਹੜਾ ਮਿਰਚ ਆ ਜਿਹੜੀ ਬਹੁਤ ਜ਼ਿਆਦਾ ਜਲਦੀ ਹੈਗੀ। ਹੁਣ ਆਪਾਂ ਗਰਮ ਪਾਣੀ ਲਿਆ ਸੀਗਾ ਕੋਸਾ ਜਿਹਾ, ਉਹਦੇ ਵਿੱਚ ਥੋੜ੍ਹਾ ਠੰਡਾ ਮਿਲਾ ਲਿਆ। ਗਰਮ ਪਾਣੀ ਦੇ ਵਿੱਚ ਕੋਸੇ ਜਿਹੇ ਪਾਣੀ 'ਚ ਨਮਕ ਮਿਲਾ ਕੇ ਰੱਖ ਦਾਂਗੇ। ਹੁਣ ਆਪਾਂ ਇਹਦਾ ਟੈਸਟ ਕੀਤਾ ਵੀ ਜਿਹੜੇ ਭੱਲੇ ਆ ਸਹੀ ਬਣੇ ਆ, ਬਿਲਕੁਲ ਪਾਣੀ ਉੱਪਰ ਤੈਰਦੇ ਸੀ। ਤੇਲ ਆਪਣਾ ਜਿਹੜਾ ਕੜਾਹੀ ਦੇ ਵਿੱਚ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਜਿਹੜੇ ਭੱਲੇ ਆ ਹੌਲੀ ਹੌਲੀ ਪਾਣੀ ਲਾ ਕੇ ਹੱਥ ਨੂੰ ਇਹਦੇ ਵਿੱਚ ਛੱਡ ਦਾਂਗੇ। ਤੇਲ ਆ ਜਿਹੜਾ ਬਾਹਲਾ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਮੀਡੀਅਮ ਫਲੇਮ 'ਤੇ ਆਪਾਂ ਇਹਨੂੰ ਪਕਾਵਾਂਗੇ ਤੇ ਭੱਲਿਆਂ ਨੂੰ ਆਪਾਂ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਇਹ ਗੋਲਡਨ ਨਹੀਂ ਹੋ ਜਾਂਦੇ। ਬਾਹਲਾ ਜ਼ਿਆਦਾ ਵੀ ਆਪਾਂ ਇਹਨਾਂ ਨੂੰ ਬਰਾਊਨ ਨਹੀਂ ਕਰਨਾ, ਹਲਕੇ ਜਿਹੇ ਗੋਲਡਨ ਜਿਹੇ ਕਰਾਂਗੇ। ਤੁਸੀਂ ਦੇਖ ਸਕਦੇ ਹੋ ਭੱਲੇ ਆ ਜਿਹੜੇ ਬਹੁਤ ਜ਼ਿਆਦਾ ਫਲਫੀ ਬਣੇ ਆ, ਬਿਲਕੁਲ ਸੌਫਟ ਬਣੇ ਆ ਇਹ ਤੇ ਆਪੇ ਇਹ ਤੇਲ ਦੇ ਉੱਪਰ ਆ ਜਾਣਗੇ ਤੇ ਇਹਨਾਂ ਨੂੰ ਹੌਲੀ ਹੌਲੀ ਘੱਟ ਫਲੇਮ 'ਤੇ ਆਪਾਂ ਜਿਹੜਾ ਪਕਾ ਲਾਂਗੇ ਇਸੇ ਤਰੀਕੇ ਨਾਲ।
ਹਲਕੀ ਫਲੇਮ 'ਤੇ ਆਪਾਂ ਇਹਨੂੰ 2 ਕੁ ਮਿੰਟ ਤੱਕ ਜਿਹੜਾ ਫਰਾਈ ਕਰਾਂਗੇ। ਤੁਸੀਂ ਬਸ ਇਹਨੂੰ ਉਦੋਂ ਤੱਕ ਫਰਾਈ ਕਰਨਾ ਜਦੋਂ ਤੱਕ ਇਹ ਜਿਹੜੇ ਬਰਾਊਨ ਜਿਹੇ ਨਹੀਂ ਹੋ ਜਾਂਦੇ। ਇਹਨਾਂ ਦਾ ਕਲਰ ਆ ਜਿਹੜਾ ਕਾਫੀ ਚੇਂਜ ਹੋ ਜਾਊਗਾ ਜਦੋਂ ਇਹ ਪੱਕ ਗਏ। ਇਸ ਤਰੀਕੇ ਨਾਲ ਇਹਨੂੰ ਹੌਲੀ ਹੌਲੀ ਜਿਹੜਾ ਹਿਲਾਵਾਂਗੇ। ਹੁਣ ਜਿਹੜੇ ਭੱਲੇ ਆਪਣੇ ਤਕਰੀਬਨ ਆ ਜਿਹੜੇ ਪੱਕ ਚੁੱਕੇ ਆ, ਤੁਸੀਂ ਦੇਖ ਸਕਦੇ ਇਹਨਾਂ ਦਾ ਕਲਰ ਆ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਬਦਲ ਗਿਆ ਤੇ ਬਹੁਤ ਸੌਫਟ ਬਣੇ ਆ, ਇਹ ਬਹੁਤ ਹੀ ਜ਼ਿਆਦਾ ਫਲਫੀ ਬਣੇ ਆ। ਹੁਣ ਆਪਾਂ ਇਹਨਾਂ ਭੱਲਿਆਂ ਨੂੰ ਜਿਹੜਾ ਤੇਲ 'ਚੋਂ ਬਾਹਰ ਕੱਢ ਲਵਾਂਗੇ। ਆਪਾਂ ਇਹਨਾਂ ਨੂੰ ਬਹੁਤ ਜ਼ਿਆਦਾ ਦੇਰ ਤੱਕ ਫਰਾਈ ਨਹੀਂ ਕਰਨਾ, ਨਹੀਂ ਤਾਂ ਇਹ ਬਾਹਲੇ ਜ਼ਿਆਦਾ ਜਿਹੜੇ ਫਰਾਈ ਹੋ ਜਾਂਦੇ ਤਾਂ ਇਹਦਾ ਕਲਰ ਆ ਕਾਫੀ ਚੇਂਜ ਹੋ ਜਾਂਦਾ। ਬਸ ਇਸ ਤਰੀਕੇ ਨਾਲ ਇੰਨਾ ਕੁ ਕਲਰ ਜਿਹੜਾ ਇਹਨਾਂ ਦਾ ਹੋਣਾ ਚਾਹੀਦਾ ਬਰਾਊਨ। ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ, ਐਕਸਟਰਾ ਆਇਲ ਆ ਜਿਹੜਾ ਬਾਹਰ ਨਿਕਲ ਜੂਗਾ। ਹੁਣ ਆਪਾਂ ਜਿਹੜੇ ਬਾਕੀ ਬਚੇ ਭੱਲੇ ਸੀਗੇ ਜਿਹੜੇ, ਉਹ ਵੀ ਆਪਾਂ ਫਰਾਈ ਕਰ ਲੈਂਦੇ ਹਾਂ। ਹੁਣ ਇਹਨਾਂ ਭੱਲਿਆਂ ਨੂੰ ਆਪਾਂ ਜਿਹੜਾ ਪਾਣੀ ਗਰਮ ਸੀਗਾ ਕੋਸਾ, ਉਹਦੇ ਵਿੱਚ ਨਮਕ ਪਾ ਕੇ ਰੱਖਿਆ ਸੀ, ਉਹਦੇ ਵਿੱਚ ਆਪਾਂ ਇੱਕ ਇੱਕ ਕਰਕੇ ਜਿਹੜੇ ਛੱਡ ਦਾਂਗੇ ਤੇ ਪਾਣੀ ਦੇ ਵਿੱਚ ਆਪਾਂ ਇਹਨਾਂ ਨੂੰ 5 ਤੋਂ 7 ਮਿੰਟ ਤੱਕ ਆ ਜਿਹੜਾ ਡਿਪ ਕਰਕੇ ਰੱਖਾਂਗੇ। ਜਿਹੜੇ ਬਾਕੀ ਭੱਲੇ ਬਣਾਏ ਸੀ ਉਹ ਵੀ ਆਪਾਂ ਇਹਦੇ ਵਿੱਚ ਐਡ ਕਰ ਲਾਂਗੇ ਸਾਰੇ। ਪਾਣੀ ਦੇ ਵਿੱਚ ਚੰਗੀ ਤਰ੍ਹਾਂ ਡਿਪ ਹੋਣੇ ਚਾਹੀਦੇ, ਤੁਸੀਂ ਹੱਥਾਂ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜੇ ਪਾਣੀ 'ਚ ਡਿਪ ਕਰ ਦਿਓ ਤਾਂ ਕਿ ਜਿਹੜੇ ਚੰਗੀ ਤਰ੍ਹਾਂ ਪਾਣੀ ਸੋਖ ਜਾਣ। ਕੁਛ ਟਾਈਮ ਲਈ ਆਪਾਂ ਇਹਨੂੰ 5 ਮਿੰਟ ਤੱਕ ਢੱਕਤਾ। ਹੁਣ ਜਿਹੜੇ ਆਪਣੇ ਭੱਲੇ ਆ ਚੰਗੀ ਤਰ੍ਹਾਂ ਜਿਹੜੇ ਪਾਣੀ 'ਚ ਜਿਹੜੇ ਡਿਪ ਹੋ ਗਏ ਆ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੌਫਟ ਬਣੇ ਆ। ਹੁਣ ਆਪਾਂ ਇਹਨਾਂ ਨੂੰ ਇੱਕ ਇੱਕ ਕਰਕੇ ਹਲਕੇ ਜਿਹੇ ਹੱਥਾਂ ਨਾਲ ਜਿਹੜਾ ਪਾਣੀ ਨਿਚੋੜ ਕੇ ਇਹਨਾਂ ਨੂੰ ਬਾਹਰ ਕੱਢ ਲਵਾਂਗੇ। ਇਹਨਾਂ ਨੂੰ ਬਿਲਕੁਲ ਸੌਫਟਲੀ ਜਿਹੜਾ ਤੁਸੀਂ ਪਾਣੀ ਨਿਚੋੜਨਾ ਤਾਂ ਕਿ ਜਿਹੜੇ ਭੱਲੇ ਆ ਟੁੱਟਣ ਨਾ, ਬਿਲਕੁਲ ਰੂੰ ਵਰਗੇ ਸੌਫਟ ਬਣਦੇ ਆ ਇਹ। ਹੁਣ ਆਪਾਂ ਇਹਨੂੰ ਆ ਜਿਹੜਾ ਪਲੇਟ ਦੇ ਵਿੱਚ ਪਾ ਕੇ ਜਿਹੜਾ ਸਰਵ ਕਰ ਸਕਦੇ ਆ। ਭੱਲੇ ਆਪਣੇ ਬਣ ਕੇ ਤਿਆਰ ਆ। ਇਸ ਤਰੀਕੇ ਨਾਲ ਆਪਾਂ ਇਹਨੂੰ ਪਲੇਟ ਦੇ ਵਿੱਚ ਰੱਖ ਕੇ ਜਿਹੜਾ ਸਰਵ ਕਰਾਂਗੇ। ਇਹਦੇ ਲਈ ਆਪਾਂ ਜਿਹੜੀ ਦਹੀਂ ਸੀਗੀ ਉਹ ਪਹਿਲਾਂ ਹੀ ਆ ਜਿਹੜੀ ਫੈਂਟ ਕੇ ਰੱਖ ਲਈ ਆ। ਦਹੀਂ ਨੂੰ ਤੁਸੀਂ ਚੰਗੀ ਤਰ੍ਹਾਂ ਫੈਂਟ ਲੈਣਾ। ਹੁਣ ਆਪਾਂ ਇਹਦੇ ਉੱਪਰ ਆ ਜਿਹੜੇ ਦਹੀਂ ਪਾ ਦਾਂਗੇ। ਇਸ ਤਰੀਕੇ ਨਾਲ ਸਾਰੇ ਭੱਲਿਆਂ ਉੱਪਰ ਦਹੀਂ ਪਾਵਾਂਗੇ। ਘਰ ਵਿੱਚ ਇਹ ਰੈਸਪੀ ਬਹੁਤ ਹੀ ਆਸਾਨ ਤਰੀਕੇ ਨਾਲ ਬਣਾਈ ਜਾ ਸਕਦੀ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਨੀ ਹੈ। ਹੁਣ ਆਪਾਂ ਇਹਦੇ ਉੱਪਰ ਜਿਹੜੀ ਖੱਟੀ ਮਿੱਠੀ ਗੁੜ ਤੇ ਇਮਲੀ ਦੀ ਚਟਨੀ ਬਣਾਈ ਸੀ ਆਪਾਂ ਉਹ ਇਹਦੇ ਉੱਪਰ ਐਡ ਕਰ ਦਾਂਗੇ। ਇਹਦੇ ਨਾਲ ਜਿਹੜਾ ਟੇਸਟ ਹੈ ਇਹਦਾ ਬਹੁਤ ਹੀ ਵਧੀਆ ਆਊਗਾ। ਚਟਨੀ ਐਡ ਕਰਨ ਤੋਂ ਬਾਅਦ ਇੱਕ ਵਾਰ ਫਿਰ ਆ ਜਿਹੜਾ ਆਪਾਂ ਹਰੀ ਚਟਨੀ ਆ ਜਿਹੜੀ ਹਰੀ ਮਿਰਚ ਦੀ ਚਟਨੀ ਬਣਾਈ ਸੀ ਉਹ ਆਪਾਂ ਇਹਦੇ 'ਚ ਐਡ ਕਰ ਲਾਂਗੇ ਤੇ ਉੱਪਰ ਦੀ ਇੱਕ ਵਾਰ ਫਿਰ ਜਿਹੜਾ ਆਪਾਂ ਦਹੀਂ ਪਾ ਦਾਂਗੇ।
ਉੱਪਰ ਦੀ ਆਪਾਂ ਜਿਹੜਾ ਆਲੂ ਭੁਜੀਆ ਲੈ ਲਿਆ, ਤੁਸੀਂ ਇੱਥੇ ਪਾਪੜੀ ਜਾਂ ਅਨਾਰਦਾਨੇ ਦੇ ਯੂਜ਼ ਵੀ ਕਰ ਸਕਦੇ ਹੋ। ਭੱਲੇ ਆਪਣੇ ਬਹੁਤ ਹੀ ਜ਼ਿਆਦਾ ਟੇਸਟ ਬਣੇ ਆ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੌਫਟ ਬਣੇ ਆ। ਤੁਹਾਨੂੰ ਮੇਰੀ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਮੈਨੂੰ ਵੀਡੀਓਜ਼ ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ ਮੇਰੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰਨਾ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। Thank you.